ਸ਼ਹਿਰ ਵਿੱਚ ਆਪਣੇ ਪਰਿਵਾਰ ਨਾਲ ਜਾ ਰਹੇ ਇੱਕ ਕਾਰ ਸਵਾਰ ਨੂੰ ਰੋਕ ਕੇ ਇੱਕ ਮੋਟਰਸਾਈਕਲ ਸਵਾਰ ਵੱਲੋਂ ਕਾਰ ਦੀ ਭੰਨਤੋੜ ਕੀਤੀ ਗਈ। ਮਾਮਲਾ ਅੰਮ੍ਰਿਤਸਰ ਦੇ ਪੁਤਲੀ ਘਰ ਚੌਂਕ ਦਾ ਹੈ, ਜਿੱਥੇ ਇੱਕ ਸਿੱਖ ਨੌਜਵਾਨ ਆਪਣੇ ਪਰਿਵਾਰ ਨਾਲ ਆਪਣੀ ਕਾਰ ਵਿੱਚ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਤਾਂ ਇੱਕ ਅਣਪਛਾਤੇ ਨੌਜਵਾਨ ਨੇ ਉਹਨਾਂ ਦੀ ਕਾਰ ਨੂੰ ਟੱਕਰ ਮਾਰੀ ਅਤੇ ਬਾਅਦ ਵਿੱਚ ਬਹਿਸ ਕਰਨ ਤੇ ਕੜੇ ਮਾਰ ਕੇ ਉਹਨਾਂ ਦੀ ਕਾਰ ਦੇ ਸ਼ੀਸ਼ੇ ਤੋੜ ਦਿੱਤੇ, ਜਿਸ ਨਾਲ ਉਹਨਾਂ ਦੀ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰ ਲਈ ਗਈ ਹੈ ਅਤੇ ਮੋਟਰਸਾਈਕਲ ਸਵਾਰ ਦੀ ਭਾਲ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ, ਮੈਂ ਸਰਤਾਜ ਸਿੰਘ ਆ, ਗੋਲਡਨ ਗੇਟ ਲਾਗੇ ਰਹਿੰਦਾ ਨੈਸ਼ਨਲ ਕਲੋਨੀ 'ਚ। ਤੇ ਮੈਂ ਜਾ ਰਿਹਾ ਸੀਗਾ ਇੱਥੋਂ ਪੁਤਲੀ ਘਰ ਸਾਈਡ ਤੋਂ ਉੱਧਰ ਨੂੰ ਜਾ ਰਿਹਾ ਸੀ ਛੇਹਰਟਾ ਸਾਹਿਬ ਦਰਸ਼ਨ ਕਰਨ ਬਾਬਾ ਜੀ ਦੇ। ਤੇ ਮੋਟਰਸਾਈਕਲ ਵਾਲਾ ਇੱਕ ਵੀਰ ਆਇਆ, ਉਹਦੇ ਨਾਲ ਉਹਦੀ ਵਾਈਫ ਸੀਗੀ ਤੇ ਇੱਧਰਲੇ ਪਾਸੇ ਹੋਇਆ ਪੁਤਲੀ ਘਰ ਸਾਈਡ ਵੱਲੋਂ ਤੇ ਮੇਰੇ ਗੱਡੀ ਦੇ ਕਨੈਕਟਰ ਸਾਈਡ ਵਾਲੇ ਪਾਸੇ ਆ ਕੇ ਉਹਦਾ ਮੋਟਰਸਾਈਕਲ ਡਿੱਗਾ ਅੱਗੇ ਮੇਰੇ, ਠੀਕ ਹੈ ਜੀ। ਤੇ ਕੈਮਰਿਆਂ 'ਚ ਸਾਰੀ ਆ, ਜਿੰਨੇ ਵੀ ਭਰਾ ਖਲੋਤੇ ਸਾਰੇ ਇਹ ਵੇਲੇ, ਮੈਂ ਅਜੇ ਵੀ ਇੱਥੇ ਖਲੋਤਾ ਆ। ਤੇ ਕੜੇ ਦੇ ਨਾਲ ਮੇਰੇ ਸ਼ੀਸ਼ਾ ਫਰੰਟ ਵੀ ਤੋੜਿਆ, ਸਾਈਡਾਂ ਦੇ ਵੀ ਤੋੜੇ ਤੇ ਬੈਕ ਸਾਈਡ ਤੇ ਵੀ ਤੋੜੇ ਆ। ਉਹਦਾ ਜਿਹੜਾ ਮੋਟਰਸਾਈਕਲ ਨੰਬਰ ਹੈਗਾ PB 02 CA 8105। Motorcycle Splendor ਸੀ ਵੀਰ ਜੀ। ਮੇਰਾ ਭਾਜੀ ਨੋਟ ਹੁੰਦਾ ਹੀ ਆ, ਮੇਰਾ 50,000 ਤੋਂ ਉੱਤੇ ਦਾ ਨੁਕਸਾਨ ਹੋਣਾ ਭਾਜੀ। ਮੌਕੇ ਤੇ ਮੁਲਾਜ਼ਮ ਮੌਜੂਦ ਸੀ, ਉਹਨੇ ਵਿਚਾਰੇ ਨੇ ਮੈਨੂੰ ਆਹ ਨੰਬਰ ਦਿੱਤਾ, ਮੈਂ ਉਹਦਾ ਮਾੜਾ ਕਿਉਂ ਕਵਾਂ, ਉਹਨੇ ਮੈਨੂੰ ਨੰਬਰ ਕੱਢ ਕੇ ਦਿੱਤਾ ਵਾ ਜੀ। ਇਹਦੇ ਖਲੋਤਾ ਮੈਂ ਚੱਲਿਆ ਮੈਂ ਥਾਣੇ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਸਟੇਬਲ ਕਰਨ ਡਿਆ ਵਾਂ, ਮਾੜਾ ਜਿਹਾ ਠੀਕ ਠਾਕ ਹੋਵਾਂ। ਮੇਰੀ ਤਾਂ ਗੱਡੀ ਚੱਲਣ ਦੀ ਹਾਲਤ 'ਚ ਵੀ ਨਹੀਂ, ਸ਼ੀਸ਼ੇ ਇੰਨੇ ਪਏ, ਮੈਂ ਗੱਡੀ 'ਚ ਨਹੀਂ ਬਹਿ ਸਕਦਾ ਜੀ।
ਅਸੀਂ ਥਾਣੇ ਹਾਜ਼ਰ ਸੀ ਤੇ ਸਾਨੂੰ ਕਿਸੇ ਨੇ ਇਤਲਾਹ ਦਿੱਤੀ ਆਣ ਕੇ ਸਾਡੀ ਗੱਡੀ ਜਿਹੜੀ ਆ ਮਤਲਬ ਵੀ ਕਿਸੇ ਨੇ ਭੰਨਤੀ ਹੈ। ਤੇ ਗੱਡੀ ਨਾਰਮਲ ਵੱਜੀ ਸੀ ਤੇ ਪਰ ਉਹਨਾਂ ਨੇ ਬਹੁਤ ਨੁਕਸਾਨ ਕੀਤਾ। ਉਹ ਬੰਦਾ ਆਪ ਮੋਟਰਸਾਈਕਲ ਤੇ ਸੀ ਤੇ ਬੰਦਾ ਕੋਈ ਅਣਪਛਾਤਾ ਸੀ, ਅਨਨੋਨ ਹੀ ਬੰਦਾ ਜਿਹੜਾ ਗੱਡੀ ਨੂੰ ਮਤਲਬ ਕੜੇ ਕੁੜੇ ਮਾਰ ਕੇ ਤੇ ਕਾਫੀ ਗੱਡੀ ਦਾ ਨੁਕਸਾਨ ਕਰ ਗਿਆ। ਬਾਕੀ ਇਹ ਐਡਰੈਸ ਕਢਾ ਕੇ ਉਹਨੂੰ ਲਿਆ ਕੇ ਫੜ ਕੇ ਤੇ ਉਹ ਜਿਹੜੀ ਬਣਦੀ ਕਾਰਵਾਈ ਕਰਾਂਗੇ ਜੀ।